ਮੁੱਖ ਮੰਤਰੀ ਭਗਵੰਤ ਮਾਨ, ਬੀਜੇਪੀ ਦਾ ਪ੍ਰਧਾਨ, ਇਹ ਡਾਕਟਰ ਅੰਬੇਡਕਰ ਦਾ ਅਪਮਾਨ ਕਰਨ ਵਾਲਿਆਂ ਨਾਲ ਖੜੇ। ਜਿਹੜੇ ਇਹਨਾਂ ਦੇ ਗੁਲਾਮ ਆ, ਆਪਣੇ ਗੁਲਾਮਾਂ ਤੋਂ ਬਿਆਨ ਦਵਾ ਰਹੇ ਆ ਕਿ ਅਸੀਂ ਅੰਬੇਡਕਰ ਦੇ ਬੁੱਤ ਦੀ ਰਾਖੀ ਕਰਾਂਗੇ। ਜਿਹੜੇ ਇਹਨਾਂ ਦੇ ਰਿਜ਼ਰਵ ਸੀਟਾਂ ਤੋਂ ਜਿੱਤੇ ਉਹ ਐਮਐਲਏ ਜਾਂ ਐਮਪੀ ਆ, ਆਮ ਪਾਰਟੀ ਉਹਨਾਂ ਤੋਂ ਬਿਆਨ ਦਵਾ ਰਹੀ ਆ ਕਿ ਅਸੀਂ ਬੁੱਤ ਦੀ ਰਾਖੀ ਕਰਾਂਗੇ। ਵੀ ਤੁਹਾਡਾ ਮਾਲਕ ਤਾਂ ਫਰੀਦਕੋਟ ਤੋਂ ਭੱਜ ਕੇ ਜਾ ਕੇ ਮੋਹਾਲੀ ਝੰਡਾ ਲਹਿਰਾਉਂਦਾ, ਤੁਸੀਂ ਰਾਖੀ ਕੀ ਕਰਨੀ ਗੁਲਾਮੋ? ਬਹੁਜਨ ਸਮਾਜ ਪਾਰਟੀ ਇਹਨਾਂ ਨੂੰ ਇਹਨਾਂ ਦੀ ਸੰਵਿਧਾਨਿਕ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਉਣਾ ਚਾਹੁੰਦੀ ਹੈ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਸੱਤਾ ਸੌਂਪੀ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ, ਔਰਤਾਂ ਦੀਆਂ ਚੇਨਾਂ ਗਲ ਦੀਆਂ ਲਾਹ ਕੇ ਲੈ ਜਾਣੀਆਂ, ਕੰਨਾਂ ਦੀਆਂ ਬਾਲੀਆਂ ਲਾਹ ਕੇ ਲੈ ਜਾਣੀਆਂ, ਬੈਂਕਾਂ ਦੇ ਵਿੱਚ ਡਕੈਤੀਆਂ, ਬੰਬ ਘਰਾਂ ਤੇ ਸੁੱਟਣੇ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤਾਂ ਦਾ ਜਗ੍ਹਾ ਜਗ੍ਹਾ ਅਪਮਾਨ ਕਰਨਾ, ਇਹ ਹੁਕਮਰਾਨ ਦੀ ਜ਼ਿੰਮੇਵਾਰੀ ਹੈ। ਅਗਰ ਇਹਨਾਂ ਤੋਂ ਨਹੀਂ ਸੰਭਾਲਿਆ ਜਾਂਦਾ, ਇਸੇ ਕਰਕੇ ਤਾਂ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਛੇੜੀ ਹੈ ਕਿ ਇਹਨਾਂ ਨੇ ਬਰਬਾਦ ਕਰ ਦਿੱਤਾ। ਤੁਹਾਨੂੰ ਪਤਾ ਹੁਣ ਪੰਜਾਬ ਸਿਰ ਕਰਜ਼ਾ ਕਿੰਨਾ ਹੈ? ਅਕਾਲੀ, ਬੀਜੇਪੀ ਔਰ ਕਾਂਗਰਸ ਨੇ ਤਿੰਨ ਸਾਲ ਪਹਿਲਾਂ ਜਦੋਂ ਪੰਜਾਬ ਆਮ ਪਾਰਟੀ ਨੂੰ ਦਿੱਤਾ, ਉਦੋਂ ਦੋ ਲੱਖ ਉਣਾਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਸੀ ਪੰਜਾਬ ਸਿਰ, ਤੇ ਹੁਣ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੈ। ਦੋ ਲੱਖ ਉਣਾਨਵੇਂ ਹਜ਼ਾਰ ਕਰੋੜ ਕਰਜ਼ਾ ਚਾੜਿਆ ਅਕਾਲੀ, ਬੀਜੇਪੀ ਔਰ ਕਾਂਗਰਸ ਨੇ ਪੰਜਾਬ ਦੇ ਸਿਰ ਤੇ, ਤੇ ਪਚਾਨਵੇਂ ਹਜ਼ਾਰ ਕਰੋੜ ਦਾ ਤਿੰਨ ਸਾਲਾਂ ਚ ਚਾੜਿਆ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਸਿਰ ਤੇ। ਜਿਸ ਸੂਬੇ ਦੇ ਸਿਰ ਤੇ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੈ, ਉਹ ਹਸਪਤਾਲਾਂ 'ਚ ਡਾਕਟਰ ਕਿੱਥੋਂ ਦਊਗਾ, ਸਕੂਲਾਂ 'ਚ ਮਾਸਟਰ ਕਿੱਥੋਂ ਦਊਗਾ? ਹੁਣ ਕਹਿੰਦੇ ਅਸੀਂ ਸਿੱਖਿਆ ਕ੍ਰਾਂਤੀ ਕਰਤੀ। ਮੈਂ ਪਹਿਲੀ ਐਸੀ ਸਰਕਾਰ ਦੇਖੀ ਕਿ ਜਿਹੜੀ ਪਖਾਨਿਆਂ ਦੇ ਉੱਪਰ ਵੀ ਆਪਣੇ ਨਾਂ ਲਿਖ ਰਹੀ ਆ ਕਿ ਮੈਂ ਇਹਦਾ ਉਦਘਾਟਨ ਕੀਤਾ। ਉਹਦੇ ਪੈਸੇ ਬਾਥਰੂਮ ਦੀ ਰਿਪੇਅਰ ਤੇ ਮੁਰੰਮਤ ਤੇ ਨਹੀਂ ਲੱਗੇ ਜਿੰਨੇ ਉਦਘਾਟਨ ਤੇ ਲੱਗੇ। ਤੋ ਐਸਾ ਪਾਪ ਪੰਜਾਬ ਦੇ ਨਾਲ ਕਰ ਰਹੇ ਆ। ਪੰਜਾਹ ਪੰਜਾਹ ਪਰਸੈਂਟ ਸਕੂਲਾਂ ਤੇ ਅਧਿਆਪਕ ਹੈ ਨਹੀਂ। ਦੋ ਹਜ਼ਾਰ ਨੌਂ ਦਾ ਇੱਕ ਕਾਨੂੰਨ ਬਣਿਆ, ਮੁਫਤ ਤੇ ਲਾਜ਼ਮੀ ਸਿੱਖਿਆ ਗਰੀਬਾਂ ਦੇ ਬੱਚਿਆਂ ਲਈ। ਪੱਚੀ ਫੀਸਦੀ ਗਰੀਬਾਂ ਦੇ ਬੱਚੇ, ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਹੋਣ, ਉਹ ਪ੍ਰਾਈਵੇਟ ਸਕੂਲ 'ਚ ਮੁਫਤ ਤੇ ਲਾਜ਼ਮੀ ਪੜ੍ਹਾਈ ਦਾ ਪ੍ਰਬੰਧ ਕਰਨਾ ਸਰਕਾਰ ਦੀ ਡਿਊਟੀ ਆ, ਕਾਨੂੰਨ ਬਣਿਆ ਹੈ। ਲੇਕਿਨ ਸੋਲਾਂ ਸਾਲਾਂ 'ਚ ਅੱਠ ਸਾਲ ਨਾ ਅਕਾਲੀ ਬੀਜੇਪੀ ਦੀ ਸਰਕਾਰ ਰਹੀ, ਨਾ ਉਹਨੇ ਲਾਗੂ ਕੀਤਾ ਦੋ ਹਜ਼ਾਰ ਨੌਂ ਤੋਂ ਬਾਅਦ, ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਨਾ ਉਹਨੇ ਲਾਗੂ ਕੀਤਾ। ਤਿੰਨ ਸਾਲ ਤੋਂ ਆਪ ਦੀ ਸਰਕਾਰ ਹੈ। ਹਾਈ ਕੋਰਟ ਨੇ ਫੈਸਲਾ ਕੀਤਾ ਕਿ ਇਹ ਕਾਨੂੰਨ ਲਾਗੂ ਕਰੋ, ਲੇਕਿਨ ਅੱਜ ਤੱਕ ਲਾਗੂ ਨਹੀਂ ਹੋਇਆ। ਅਸੀਂ ਪੰਦਰਾਂ ਮਾਰਚ ਨੂੰ ਫਗਵਾੜੇ ਵੀ ਕਿਹਾ ਸੀ ਕਿ ਜਿਹੜਾ ਕਾਨੂੰਨ ਗਰੀਬ ਦੇ ਬੱਚੇ ਨੂੰ ਪ੍ਰਾਈਵੇਟ ਸਕੂਲ 'ਚ ਮੁਫਤ ਪੜ੍ਹਾਈ ਦਾ ਕਾਨੂੰਨ ਸੋਲਾਂ ਸਾਲ ਤੋਂ ਬਣਿਆ ਪਿਆ, ਅੱਠ ਸਾਲ ਅਕਾਲੀ ਬੀਜੇਪੀ ਨੇ ਲਾਗੂ ਨਹੀਂ ਕੀਤਾ ਆਪਣੀ ਸਰਕਾਰ 'ਚ, ਪੰਜ ਸਾਲ ਅਮਰਿੰਦਰ ਔਰ ਚੰਨੀ ਨੇ ਲਾਗੂ ਨਹੀਂ ਕੀਤਾ ਔਰ ਤਿੰਨ ਸਾਲ ਤੋਂ ਆਪ ਨੇ ਲਾਗੂ ਨਹੀਂ ਕੀਤਾ। ਦੋ ਹਜ਼ਾਰ ਸਤਾਈ ਚ ਬਸਪਾ ਲਿਆਓ, ਜਿਹੜਾ ਕਾਨੂੰਨ ਸੋਲਾਂ ਸਾਲ ਚ ਨਹੀਂ ਲਾਗੂ ਹੋਇਆ, ਸੋਲਾਂ ਮਿੰਟਾਂ ਵਿੱਚ ਲਾਗੂ ਕਰੂਗੀ ਬਹੁਜਨ ਸਮਾਜ ਪਾਰਟੀ। ਗਰੀਬ ਦਾ ਬੱਚਾ ਵੀ ਮਹਿੰਗੇ ਸਕੂਲਾਂ 'ਚ ਮੁਫਤ ਪੜ੍ਹਨ ਦਾ ਕਾਨੂੰਨਨ ਹੱਕ ਲੈ ਸਕੇਗਾ। ਕਾਨੂੰਨ ਬਣਿਆ ਹੋਇਆ, ਪਰ ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਹੁਕਮ ਜਾਰੀ ਕਰ ਦਿੱਤਾ ਕਿ ਲਾਗੂ ਕਰਾਂਗੇ, ਪਰ ਅੱਜ ਤੱਕ ਜ਼ਮੀਨ ਤੇ ਐਡਮਿਸ਼ਨ ਨਹੀਂ ਮਿਲ ਰਿਹਾ। ਬਹੁਜਨ ਸਮਾਜ ਪਾਰਟੀ ਸੋਚ ਵਿਚਾਰ ਕਰ ਰਹੀ ਹੈ ਕਿ ਸਰਕਾਰ ਨੂੰ ਇਹਦੇ ਤੇ ਕਿੱਦਾਂ ਝੰਜੋੜਨਾ। ਜਿੱਦਾਂ ਅਸੀਂ ਡਾਕਟਰ ਅੰਬੇਡਕਰ ਦਾ ਅਪਮਾਨ ਕਰਨ ਵਾਲਿਆਂ ਨੂੰ ਚਾਰ ਦਿਨ ਚਾਰ ਰਾਤਾਂ ਫਿਲੌਰ 'ਚ ਧਰਨਾ ਮਾਰ ਕੇ ਇਹ ਸੁੱਤੀ ਪਈ ਅੰਨੀ ਗੁੰਗੀ ਬੋਲੀ ਬਹਿਰੀ ਸਰਕਾਰ ਨੂੰ ਜਗਾਇਆ ਔਰ ਦੋਸ਼ੀ ਫੜਵਾਏ। ਜ਼ਰੂਰਤ ਪਈ ਤਾਂ ਇਹ ਗਰੀਬ ਦੇ ਘਰ 'ਚ ਅਧਿਕਾਰੀ ਪੈਦਾ ਕਰਨੇ ਵਾਲਾ, ਗਰੀਬ ਦੇ ਬੱਚੇ ਨੂੰ ਮੁਫਤ ਪੜ੍ਹਾਈ ਪ੍ਰਾਈਵੇਟ ਸਕੂਲਾਂ ਦੇ ਵਿੱਚ ਜੋ ਕਾਨੂੰਨ ਹੈ, ਇਹ ਲਾਗੂ ਕਰਾਉਣ ਲਈ ਵੀ ਬਹੁਜਨ ਸਮਾਜ ਪਾਰਟੀ ਉਹ ਰਸਤਾ ਅਖਤਿਆਰ ਕਰ ਸਕਦੀ ਹੈ। ਤੁਸੀਂ ਤਿਆਰ ਰਹਿਣਾ, ਹਿੰਮਤ ਰੱਖਣੀ। ਔਰ ਸਰਕਾਰੀ ਸਕੂਲਾਂ 'ਚ ਪੰਜਾਹ ਪੰਜਾਹ, ਚਾਲੀ ਚਾਲੀ, ਸੱਠ ਸੱਠ ਪਰਸੈਂਟ ਪੋਸਟਾਂ ਖਾਲੀ ਹੈ। ਅਬ ਤੁਸੀਂ ਦੱਸੋ, ਸਕੂਲ ਦੇ ਬਾਹਰ ਫੋਟੋਆਂ ਲਾਤੀਆਂ, ਪੇਂਟ ਕਰਕੇ ਫੋਟੋਆਂ ਬਣਾ ਕੇ ਛਾਪ ਦਿੱਤੀਆਂ, ਲੇਕਿਨ ਮੁੱਖ ਅਧਿਆਪਕਾਂ ਦੀਆਂ ਵੈਕੈਂਸੀਆਂ ਚਾਲੀ ਪੰਤਾਲੀ ਪਰਸੈਂਟ ਖਾਲੀ ਹੈ। ਸਕੂਲਾਂ 'ਚ ਸੱਠ ਸੱਠ ਪਰਸੈਂਟ ਟੀਚਰ ਹੈ ਨਹੀਂ। ਪ੍ਰਾਇਮਰੀ ਸਕੂਲਾਂ 'ਚ ਕਈਆਂ 'ਚ ਇੱਕ ਇੱਕ ਵੀ ਟੀਚਰ ਨਹੀਂ। ਇਸ ਕਰਕੇ ਪੰਜਾਬ ਸੰਭਾਲੋ ਮੁਹਿੰਮ ਛੇੜੀ ਆ ਕਿ ਬਹੁਜਨ ਸਮਾਜ ਪਾਰਟੀ ਦੇ ਨਾਲ ਇਸ ਪੰਜਾਬ ਸੰਭਾਲੋ ਮੁਹਿੰਮ ਦੀ ਸ਼ਕਤੀ ਬਣੋ। ਅਸੀਂ ਤੁਹਾਨੂੰ ਬੇਨਤੀ ਕਰਦੇ ਆ, ਅਸੀਂ ਵਾਅਦਾ ਕਰਦੇ ਆ, ਗਰੰਟੀ ਦਿੰਦੇ ਆ ਕਿ ਸਿੱਖਿਆ ਦੇ ਲਈ ਇੰਨਾ ਬਜਟ ਰੱਖਾਂਗੇ ਕਿ ਸੌ ਫੀਸਦੀ ਸਰਕਾਰੀ ਸਕੂਲਾਂ ਦੀਆਂ ਵੈਕੈਂਸੀਆਂ ਭਰਨੇ ਦਾ ਕੰਮ ਬਹੁਜਨ ਸਮਾਜ ਪਾਰਟੀ ਕਰੂਗੀ, ਤਾਂ ਕਿ ਗਰੀਬ ਦੇ ਬੱਚੇ ਨੂੰ ਮਿਆਰੀ ਪੜ੍ਹਾਈ, ਗਰੀਬ ਦਾ ਬੱਚਾ ਸਰਕਾਰੀ ਸਕੂਲ ਤੋਂ ਭਿਖਾਰੀ ਨਹੀਂ, ਅਧਿਕਾਰੀ ਬਣ ਕੇ ਨਿਕਲੇ। ਇਹ ਪ੍ਰਬੰਧ ਬਹੁਜਨ ਸਮਾਜ ਪਾਰਟੀ ਕਰਨਾ ਚਾਹੁੰਦੀ ਹੈ।